ਨਹੀਂ ਬਖਸ਼ੇ। ਉੱਥੇ ਤੁਹਾਨੂੰ ਦੱਸ ਦਈਏ, ਕਈ ਜਿਹੜੇ ਵਪਾਰੀ ਨੇ ਉਹਨਾਂ ਦੇ ਘਰਾਂ ਤੇ ਵੀ ਹਮਲਾ ਕੀਤੇ ਗਏ ਨੇ, ਕਈ ਦੁਕਾਨਾਂ ਤੋੜੀਆਂ ਗਈਆਂ ਨੇ, ਕਈ ਪਰਿਵਾਰ ਜਿਹੜੇ ਆ ਉੱਜੜਦੇ ਹੋਏ ਨਜ਼ਰ ਆਏ ਨੇ। ਉੱਥੇ ਤੁਹਾਨੂੰ ਦੱਸ ਦਈਏ, ਜਿਸ ਤੋਂ ਬਾਅਦ ਹੁਣ ਤੁਹਾਨੂੰ ਦੱਸ ਦਈਏ ਉਹਨਾਂ ਦੇ ਵਿੱਚ ਮੌਤ ਹੋ ਗਈ ਹੈ, ਜਿੱਥੇ ਕਈ ਮਹਿਲਾਵਾਂ ਤੇ ਬੱਚੇ ਜਿਹੜੇ ਨੇ ਉਹ ਵੀ ਇਸ ਹਿੰਸਾ ਦਾ ਸ਼ਿਕਾਰ ਹੋ ਗਏ ਨੇ, ਉਹਨਾਂ ਦੀ ਵੀ ਇਸ ਹਿੰਸਾ ਦੇ ਵਿੱਚ ਮੌਤ ਹੋ ਗਈ ਹੈ। ਤਿੰਨ ਮਹਿਲਾਵਾਂ ਤੇ ਤਿੰਨ ਬੱਚੇ ਜਿਹੜੇ ਆ ਇਹਨਾਂ ਮੌਤ ਹੋਈ ਲੋਕਾਂ ਦੇ ਵਿੱਚ ਸ਼ਾਮਲ ਨੇ ਜਿਨ੍ਹਾਂ ਦੀ ਮੌਤ ਹੋ ਗਈ ਹੈ। ਉੱਥੇ ਤੁਹਾਨੂੰ ਦੱਸ ਦਈਏ, ਇਹਨਾਂ ਦੇ ਜਿਹੜੀਆਂ ਮ੍ਰਿਤਕ ਦੇਹਾਂ ਨੇ ਇਹਨਾਂ ਨੂੰ ਮੈਡੀਕਲ ਕਾਲਜ ਦੇ ਵਿੱਚ ਮੁਰਦਾ ਘਰਾਂ ਦੇ ਵਿੱਚ ਰਖਵਾਇਆ ਹੋਇਆ ਹੈ ਤੇ ਅੱਗੇ ਦੇ ਕੀ ਹਾਲਾਤ ਨੇ ਇਸ ਬਾਰੇ ਹਜੇ ਤੱਕ ਕੋਈ ਵੀ ਪਤਾ ਨਹੀਂ ਲੱਗ ਪਾ ਰਿਹਾ। ਉੱਥੇ ਤੁਹਾਨੂੰ ਦੱਸ ਦਈਏ, ਇੱਥੇ ਖਬਰਾਂ ਇਹ ਤੱਕ ਆਈਆਂ ਨੇ ਕਿ ਬੇਕਾਬੂ ਹੋਈ ਭੀੜ ਨੇ ਮੁੱਖ ਮੰਤਰੀ ਜਿਹੜੇ ਨੇ ਐਨ ਬਿਰੇਨ ਸਿੰਘ ਦੇ ਘਰ ਤੇ ਵੀ ਹਮਲਾ ਕਰ ਦਿੱਤਾ। ਉੱਥੇ ਤੁਹਾਨੂੰ ਦੱਸ ਦਈਏ, ਉਹਨਾਂ ਪੁਲਿਸ ਦੇ ਮੁਤਾਬਕ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈ, ਪ੍ਰਦਰਸ਼ਨਕਾਰੀਆਂ ਨੇ ਮੁੱਖ ਮੰਤਰੀ ਐਨ ਬਿਰੇਨ ਸਿੰਘ ਦੇ ਜਿਹੜੇ ਦਮਾਦ ਨੇ, ਉਹਨਾਂ ਦਾ ਜਵਾਈ ਹੈ, ਉਹਨਾਂ ਦੇ ਘਰ ਤੇ ਵੀ ਤੋੜਫੋੜ ਕੀਤੀ ਹੈ ਤੇ ਕਈ ਸੰਪਤੀਆਂ ਨੂੰ ਜਿਹੜੀ ਅੱਗ ਲਗਾ ਦਿੱਤੀ ਹੈ, ਉਹਨਾਂ ਦੇ ਘਰ ਦੇ ਵਿੱਚ ਪਏ ਸਮਾਨ ਨੂੰ ਅੱਗ ਲਗਾ ਦਿੱਤੀ ਹੈ, ਜਿਸ ਤੋਂ ਬਾਅਦ ਹੁਣ ਲੋਕਾਂ ਦਾ ਗੁੱਸਾ ਜਿਹੜਾ ਉਹ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਿਹਾ। ਤਾਂ ਬਿਲਕੁਲ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਜਿਹੜੇ ਹੈ ਬੇਹੱਦ ਗੰਭੀਰ ਬਣੇ ਹੋਏ ਹੈ। ਮਨੀਪੁਰ ਦੇ ਵਿੱਚ ਹਿੰਸਾ ਜਿਹੜੀ ਹੈ ਉਸਨੇ ਖੌਫਨਾਕ ਰੂਪ ਧਾਰਨ ਕਰ ਲਿਆ ਹੈ, ਲੋਕਾਂ ਦੀ ਮੌਤ ਹੁੰਦੀ ਨਜ਼ਰ ਆ ਰਹੀ ਹੈ। ਇਹਨਾਂ ਮੌਤ ਹੋਈ ਲੋਕਾਂ ਦੇ ਵਿੱਚ ਜਿਹੜੇ ਹੈ ਮਹਿਲਾਵਾਂ ਤੇ ਬੱਚੇ ਵੀ ਸ਼ਾਮਲ ਨੇ। ਲੋਕਾਂ ਨੇ ਇੱਥੋਂ ਦੇ ਵਿਧਾਇਕ, ਸੀਐਮ ਦੇ ਜਵਾਈ ਤੇ ਹੋਰ ਕਈ ਵੱਡੇ ਲੋਕ ਨਹੀਂ ਛੱਡੇ, ਉਹਨਾਂ ਦੇ ਘਰਾਂ ਦੀਆਂ ਤੋੜ-ਫੋੜ ਕੀਤੀ ਗਈ ਹੈ, ਉਹਨਾਂ ਦੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਗਿਆ। ਤਾਂ ਮਨੀਪੁਰ ਦੇ ਵਿੱਚ ਤਾਜ਼ਾ ਹਿੰਸਾ ਤੋਂ ਬਾਅਦ ਹਾਲਾਤ ਬਦ ਤੋਂ ਬਦਤਰ ਹੁੰਦੇ ਦਿਖਾਈ ਦੇ ਰਹੇ ਨੇ। ਉੱਥੇ ਹੀ ਰਾਜਧਾਨੀ ਇੰਫਾਲ ਦੇ ਕਈ ਇਲਾਕਿਆਂ ਦੇ ਵਿੱਚ ਕਰਫਿਊ ਲਗਾ ਦਿੱਤਾ ਗਿਆ। ਇਸ ਤੋਂ ਇਲਾਵਾ ਕਈ ਥਾਵਾਂ ਤੇ ਇੰਟਰਨੈਟ ਸੇਵਾਵਾਂ ਵੀ Ban ਕਰ ਦਿੱਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ, ਮਨੀਪੁਰ ਦੇ ਵਿੱਚ ਤਾਜ਼ਾ ਹਿੰਸਾ ਦੇ ਵਿੱਚ 6 ਲੋਕਾਂ ਦੀ ਮੌਤ ਤੋਂ ਬਾਅਦ ਹੋਰ ਲੋਕ ਜਿਹੜੇ ਨੇ ਉਹਨਾਂ ਦੀ ਜਾਨ ਜਾਣੀ ਸ਼ੁਰੂ ਹੋ ਗਈ ਹੈ। ਉੱਥੇ ਤੁਹਾਨੂੰ ਦੱਸ ਦਈਏ, ਕਿ ਇਲਜ਼ਾਮ ਨੇ ਕਿ ਮਿਲੀਟੈਂਟ ਨੇ ਇਹਨਾਂ ਨੂੰ ਅਗਵਾ ਕਰ ਲਿਆ। ਤਾਂ ਬਿਲਕੁਲ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਮਨੀਪੁਰ ਦੇ ਵਿੱਚ ਹਿੰਸਾ ਜਿਹੜੀ ਹੈ ਲਗਾਤਾਰ ਵੱਧਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਤੋਂ ਬਾਅਦ ਹੁਣ 7 ਜ਼ਿਲ੍ਹਿਆਂ ਦੇ ਵਿੱਚ ਕਰਫਿਊ ਲਗਾ ਦਿੱਤਾ ਗਿਆ ਹੈ ਤੇ ਕਈ ਥਾਵਾਂ ਤੇ ਇੰਟਰਨੈੱਟ ਵੀ Ban ਕਰ ਦਿੱਤਾ ਗਿਆ। ਉੱਥੇ ਤੁਹਾਨੂੰ ਦੱਸ ਦਈਏ, ਕਈ ਉੱਤਰ ਪੂਰਬੀ ਇਲਾਕੇ ਜਿਹੜੇ ਨੇ ਮਨੀਪੁਰ ਦੇ, ਉਹਨਾਂ ਦੇ ਵਿੱਚ ਹਾਲਾਤ ਖਰਾਬ ਹੁੰਦੇ ਦਿਖਾਈ ਦੇ ਰਹੇ ਨੇ, ਇਸ ਕਰਕੇ ਉਹਨਾਂ ਥਾਵਾਂ ਤੇ ਕਰਫਿਊ ਲਗਾ ਦਿੱਤਾ ਗਿਆ। ਉੱਥੇ ਤੁਹਾਨੂੰ ਦੱਸ ਦਈਏ, ਇੰਫਲ ਘਾਟੀ ਦੇ ਵਿੱਚ ਵੱਡੇ ਪੈਮਾਨੇ ਦੇ ਵਿੱਚ ਹਿੰਸਾ ਹੋਈ ਹੈ। ਹਿੰਸਾ ਇੰਨੀ ਭਿਆਨਕ ਸੀ ਕਿ ਬੇਕਾਬੂ ਭੀੜ ਨੇ ਕਈ ਵਿਧਾਇਕ ਜਿਹੜੇ ਨੇ ਉਹਨਾਂ ਦੇ ਘਰਾਂ ਦੇ ਉੱਤੇ ਵੀ ਹਮਲਾ ਕਰ ਦਿੱਤਾ ਤੇ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ। ਉੱਥੇ ਤੁਹਾਨੂੰ ਦੱਸ ਦਈਏ, ਭੀੜ ਨੇ ਪੱਛਮੀ ਇੰਫਾਲ ਦੇ ਵਿੱਚ ਕਈ ਘਰਾਂ ਤੇ ਹਮਲਾ ਕੀਤਾ ਤੇ ਗੇਟ ਵੀ ਤੋੜ ਭੰਨ ਕੀਤੀ ਹੈ, ਵਾਧੂ ਤੋੜ ਭੰਨ ਹੋਈ ਹੈ। ਵਿਧਾਇਕਾਂ ਦੇ ਵੀ ਘਰ ਜਿਹੜੇ ਆ ਇਸ ਭੀੜ ਨੇ ਨਹੀਂ ਬਖਸ਼ੇ। ਉੱਥੇ ਤੁਹਾਨੂੰ ਦੱਸ ਦਈਏ ਕਈ ਜਿਹੜੇ ਵਪਾਰੀ ਨੇ ਉਹਨਾਂ ਦੇ ਘਰਾਂ ਤੇ ਵੀ ਹਮਲਾ ਕੀਤੇ ਗਏ ਨੇ, ਕਈ ਦੁਕਾਨਾਂ ਤੋੜੀਆਂ ਗਈਆਂ ਨੇ, ਕਈ ਪਰਿਵਾਰ ਜਿਹੜੇ ਆ ਉੱਜੜਦੇ ਹੋਏ ਨਜ਼ਰ ਆਏ ਨੇ। ਉੱਥੇ ਤੁਹਾਨੂੰ ਦੱਸ ਦਈਏ ਜਿਸ ਤੋਂ ਬਾਅਦ ਹੁਣ ਤੁਹਾਨੂੰ ਦੱਸ ਦਈਏ ਉਹਨਾਂ ਦੇ ਵਿੱਚ ਮੌਤ ਹੋ ਗਈ ਹੈ, ਜਿੱਥੇ ਕਈ ਮਹਿਲਾਵਾਂ ਤੇ ਬੱਚੇ ਜਿਹੜੇ ਨੇ ਉਹ ਵੀ ਇਸ ਹਿੰਸਾ ਦਾ ਸ਼ਿਕਾਰ ਹੋ ਗਏ ਨੇ, ਉਹਨਾਂ ਦੀ ਵੀ ਇਸ ਹਿੰਸਾ ਦੇ ਵਿੱਚ ਮੌਤ ਹੋ ਗਈ ਹੈ। ਤਿੰਨ ਮਹਿਲਾਵਾਂ ਤੇ ਤਿੰਨ ਬੱਚੇ ਜਿਹੜੇ ਆ ਇਹਨਾਂ ਮੌਤ ਹੋਈ ਲੋਕਾਂ ਦੇ ਵਿੱਚ ਸ਼ਾਮਲ ਨੇ ਜਿਨ੍ਹਾਂ ਦੀ ਮੌਤ ਹੋ ਗਈ ਹੈ। ਉੱਥੇ ਤੁਹਾਨੂੰ ਦੱਸ ਦਈਏ ਇਹਨਾਂ ਦੇ ਜਿਹੜੀਆਂ ਮ੍ਰਿਤਕ ਦੇਹਾਂ ਨੇ ਇਹਨਾਂ ਨੂੰ ਮੈਡੀਕਲ ਕਾਲਜ ਦੇ ਵਿੱਚ ਮੁਰਦਾ ਘਰਾਂ ਦੇ ਵਿੱਚ ਰਖਵਾਇਆ ਹੋਇਆ ਹੈ ਤੇ ਅੱਗੇ ਦੇ ਕੀ ਹਾਲਾਤ ਨੇ ਇਸ ਬਾਰੇ ਹਜੇ ਤੱਕ ਕੋਈ ਵੀ ਪਤਾ ਨਹੀਂ ਲੱਗ ਪਾ ਰਿਹਾ। ਉੱਥੇ ਤੁਹਾਨੂੰ ਦੱਸ ਦਈਏ ਇੱਥੇ ਖਬਰਾਂ ਇਹ ਤੱਕ ਆਈਆਂ ਨੇ ਕਿ ਬੇਕਾਬੂ ਹੋਈ ਭੀੜ ਨੇ ਮੁੱਖ ਮੰਤਰੀ ਜਿਹੜੇ ਨੇ ਐਨ ਬਿਰੇਨ ਸਿੰਘ ਦੇ ਘਰ ਤੇ ਵੀ ਹਮਲਾ ਕਰ ਦਿੱਤਾ। ਉੱਥੇ ਤੁਹਾਨੂੰ ਦੱਸ ਦਈਏ ਉਹਨਾਂ ਪੁਲਿਸ ਦੇ ਮੁਤਾਬਕ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈ, ਪ੍ਰਦਰਸ਼ਨਕਾਰੀਆਂ ਨੇ ਮੁੱਖ ਮੰਤਰੀ ਐਨ ਬਿਰੇਨ ਸਿੰਘ ਦੇ ਜਿਹੜੇ ਦਮਾਦ ਨੇ, ਉਹਨਾਂ ਦਾ ਜਵਾਈ ਹੈ, ਉਹਨਾਂ ਦੇ ਘਰ ਤੇ ਵੀ ਤੋੜਫੋੜ ਕੀਤੀ ਹੈ ਤੇ ਕਈ ਸੰਪਤੀਆਂ ਨੂੰ ਜਿਹੜੀ ਅੱਗ ਲਗਾ ਦਿੱਤੀ ਹੈ, ਉਹਨਾਂ ਦੇ ਘਰ ਦੇ ਵਿੱਚ ਪਏ ਸਮਾਨ ਨੂੰ ਅੱਗ ਲਗਾ ਦਿੱਤੀ ਹੈ, ਜਿਸ ਤੋਂ ਬਾਅਦ ਹੁਣ ਲੋਕਾਂ ਦਾ ਗੁੱਸਾ ਜਿਹੜਾ ਉਹ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਿਹਾ। ਤਾਂ ਬਿਲਕੁਲ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਜਿਹੜੇ ਹੈ ਬੇਹੱਦ ਗੰਭੀਰ ਬਣੇ ਹੋਏ ਹੈ। ਮਨੀਪੁਰ ਦੇ ਵਿੱਚ ਹਿੰਸਾ ਜਿਹੜੀ ਹੈ ਉਸਨੇ ਖੌਫਨਾਕ ਰੂਪ ਧਾਰਨ ਕਰ ਲਿਆ ਹੈ, ਲੋਕਾਂ ਦੀ ਮੌਤ ਹੁੰਦੀ ਨਜ਼ਰ ਆ ਰਹੀ ਹੈ। ਇਹਨਾਂ ਮੌਤ ਹੋਈ ਲੋਕਾਂ ਦੇ ਵਿੱਚ ਜਿਹੜੇ ਹੈ ਮਹਿਲਾਵਾਂ ਤੇ ਬੱਚੇ ਵੀ ਸ਼ਾਮਲ ਨੇ। ਲੋਕਾਂ ਨੇ ਇੱਥੋਂ ਦੇ ਵਿਧਾਇਕ, ਸੀਐਮ ਦੇ ਜਵਾਈ ਤੇ ਹੋਰ ਕਈ ਵੱਡੇ ਲੋਕ ਨਹੀਂ ਛੱਡੇ, ਉਹਨਾਂ ਦੇ ਘਰਾਂ ਦੀਆਂ ਤੋੜ-ਫੋੜ ਕੀਤੀ ਗਈ ਹੈ, ਉਹਨਾਂ ਦੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਗਿਆ। ਤਾਂ ਮਨੀਪੁਰ ਦੇ ਵਿੱਚ ਤਾਜ਼ਾ ਹਿੰਸਾ ਤੋਂ ਬਾਅਦ ਹਾਲਾਤ ਬਦ ਤੋਂ ਬਦਤਰ ਹੁੰਦੇ ਦਿਖਾਈ ਦੇ ਰਹੇ ਨੇ। ਉੱਥੇ ਹੀ ਰਾਜਧਾਨੀ ਇੰਫਾਲ ਦੇ ਕਈ ਇਲਾਕਿਆਂ ਦੇ ਵਿੱਚ ਕਰਫਿਊ ਲਗਾ ਦਿੱਤਾ ਗਿਆ। ਇਸ ਤੋਂ ਇਲਾਵਾ ਕਈ ਥਾਵਾਂ ਤੇ ਇੰਟਰਨੈਟ ਸੇਵਾਵਾਂ ਵੀ Ban ਕਰ ਦਿੱਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਮਨੀਪੁਰ ਦੇ ਵਿੱਚ ਤਾਜ਼ਾ ਹਿੰਸਾ ਦੇ ਵਿੱਚ 6 ਲੋਕਾਂ ਦੀ ਮੌਤ ਤੋਂ ਬਾਅਦ ਹੋਰ ਲੋਕ ਜਿਹੜੇ ਨੇ ਉਹਨਾਂ ਦੀ ਜਾਨ ਜਾਣੀ ਸ਼ੁਰੂ ਹੋ ਗਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਇਲਜ਼ਾਮ ਨੇ ਕਿ ਮਿਲੀਟੈਂਟ ਨੇ ਇਹਨਾਂ ਨੂੰ ਅਗਵਾ ਕਰ ਲਿਆ। ਤਾਂ ਬਿਲਕੁਲ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਮਨੀਪੁਰ ਦੇ ਵਿੱਚ ਹਿੰਸਾ ਜਿਹੜੀ ਹੈ ਲਗਾਤਾਰ ਵੱਧਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਤੋਂ ਬਾਅਦ ਹੁਣ 7 ਜ਼ਿਲ੍ਹਿਆਂ ਦੇ ਵਿੱਚ ਕਰਫਿਊ ਲਗਾ ਦਿੱਤਾ ਗਿਆ ਹੈ ਤੇ ਕਈ ਥਾਵਾਂ ਤੇ ਇੰਟਰਨੈੱਟ ਵੀ Ban ਕਰ ਦਿੱਤਾ ਗਿਆ। ਉੱਥੇ ਤੁਹਾਨੂੰ ਦੱਸ ਦਈਏ ਕਈ ਉੱਤਰ ਪੂਰਬੀ ਇਲਾਕੇ ਜਿਹੜੇ ਨੇ ਮਨੀਪੁਰ ਦੇ, ਉਹਨਾਂ ਦੇ ਵਿੱਚ ਹਾਲਾਤ ਖਰਾਬ ਹੁੰਦੇ ਦਿਖਾਈ ਦੇ ਰਹੇ ਨੇ, ਇਸ ਕਰਕੇ ਉਹਨਾਂ ਥਾਵਾਂ ਤੇ ਕਰਫਿਊ ਲਗਾ ਦਿੱਤਾ ਗਿਆ। ਉੱਥੇ ਤੁਹਾਨੂੰ ਦੱਸ ਦਈਏ ਇੰਫਲ ਘਾਟੀ ਦੇ ਵਿੱਚ ਵੱਡੇ ਪੈਮਾਨੇ ਦੇ ਵਿੱਚ ਹਿੰਸਾ ਹੋਈ ਹੈ। ਹਿੰਸਾ ਇੰਨੀ ਭਿਆਨਕ ਸੀ ਕਿ ਬੇਕਾਬੂ ਭੀੜ ਨੇ ਕਈ ਵਿਧਾਇਕ ਜਿਹੜੇ ਨੇ ਉਹਨਾਂ ਦੇ ਘਰਾਂ ਦੇ ਉੱਤੇ ਵੀ ਹਮਲਾ ਕਰ ਦਿੱਤਾ ਤੇ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ। ਉੱਥੇ ਤੁਹਾਨੂੰ ਦੱਸ ਦਈਏ ਭੀੜ ਨੇ ਪੱਛਮੀ ਇੰਫਾਲ ਦੇ ਵਿੱਚ ਕਈ ਘਰਾਂ ਤੇ ਹਮਲਾ ਕੀਤਾ ਤੇ ਗੇਟ ਵੀ ਤੋੜ ਭੰਨ ਕੀਤੀ ਹੈ, ਵਾਧੂ ਤੋੜ ਭੰਨ ਹੋਈ ਹੈ। ਵਿਧਾਇਕਾਂ ਦੇ ਵੀ ਘਰ ਜਿਹੜੇ ਆ ਇਸ ਭੀੜ ਨੇ ਨਹੀਂ ਬਖਸ਼ੇ। ਉੱਥੇ ਤੁਹਾਨੂੰ ਦੱਸ ਦਈਏ, ਕਈ ਜਿਹੜੇ ਵਪਾਰੀ ਨੇ ਉਹਨਾਂ ਦੇ ਘਰਾਂ ਤੇ ਵੀ ਹਮਲਾ ਕੀਤੇ ਗਏ ਨੇ, ਕਈ ਦੁਕਾਨਾਂ ਤੋੜੀਆਂ ਗਈਆਂ ਨੇ, ਕਈ ਪਰਿਵਾਰ ਜਿਹੜੇ ਆ ਉੱਜੜਦੇ ਹੋਏ ਨਜ਼ਰ ਆਏ ਨੇ। ਉੱਥੇ ਤੁਹਾਨੂੰ ਦੱਸ ਦਈਏ, ਜਿਸ ਤੋਂ ਬਾਅਦ ਹੁਣ ਤੁਹਾਨੂੰ ਦੱਸ ਦਈਏ ਉਹਨਾਂ ਦੇ ਵਿੱਚ ਮੌਤ ਹੋ ਗਈ ਹੈ, ਜਿੱਥੇ ਕਈ ਮਹਿਲਾਵਾਂ ਤੇ ਬੱਚੇ ਜਿਹੜੇ ਨੇ ਉਹ ਵੀ ਇਸ ਹਿੰਸਾ ਦਾ ਸ਼ਿਕਾਰ ਹੋ ਗਏ ਨੇ, ਉਹਨਾਂ ਦੀ ਵੀ ਇਸ ਹਿੰਸਾ ਦੇ ਵਿੱਚ ਮੌਤ ਹੋ ਗਈ ਹੈ। ਤਿੰਨ ਮਹਿਲਾਵਾਂ ਤੇ ਤਿੰਨ ਬੱਚੇ ਜਿਹੜੇ ਆ ਇਹਨਾਂ ਮੌਤ ਹੋਈ ਲੋਕਾਂ ਦੇ ਵਿੱਚ ਸ਼ਾਮਲ ਨੇ ਜਿਨ੍ਹਾਂ ਦੀ ਮੌਤ ਹੋ ਗਈ ਹੈ। ਉੱਥੇ ਤੁਹਾਨੂੰ ਦੱਸ ਦਈਏ ਇਹਨਾਂ ਦੇ